ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਜਤ ਸ਼ਰਮਾ ਜੀ, ਮੈਂ ਯੂਨੀਅਨ ਦਾ ਚੀਫ ਐਡਵਾਈਜ਼ਰ ਹਾਂ।
ਕੀ ਕਾਰਨ ਹੈ ਜਿਹੜਾ ਥਰਮਲ ਪਲਾਂਟ ਦੇ ਬਾਹਰ ਵਰਕਰਾਂ ਨੂੰ ਨਾਲ ਲੈ ਕੇ ਤੇ ਨਾਅਰੇਬਾਜ਼ੀ ਕਰਨ ਦੀ ਕੀ ਲੋੜ ਪੈ ਗਈ?
ਦੇਖੋ ਜੀ, ਕੁਛ ਤੇ ਇਹਨਾਂ ਦੀਆਂ ਇਸ ਵਾਰ ਆਪਣੀਆਂ ਤਨਖਾਹਾਂ ਕੱਟੀਆਂ ਗਈਆਂ ਨੇ। ਇਹਨਾਂ ਨੇ ਆਪਣਾ ਮਤਲਬ ਕਿ ਹੱਕ ਲੈਣ ਲਈ ਧਰਨਾ ਦਿੱਤਾ ਸੀਗਾ। ਉਹਦੇ ਵਿੱਚ ਕੀ ਹੋਇਆ ਵੀ ਜਿਹੜਾ ਸਾਡਾ ਕਲਾਇੰਟ ਵਾ ਤਾਂ ਜਾਂ ਜਿਹੜੇ ਆਪਣੇ ਲਾ ਲਓ ਕੰਟਰੈਕਟਰ ਨੇ, ਉਹਨਾਂ ਇਹਨਾਂ ਦੀ ਤਿੰਨ ਤਿੰਨ ਚਾਰ ਚਾਰ ਦਿਨ ਦੀ ਪੇਅ ਕੱਟ ਦਿੱਤੀ ਗਈ ਆ। ਮੇਨ ਸਾਡਾ ਮੁੱਖ ਕਾਰਨ ਇਹੀ ਸਿਮਰ ਕੰਪਨੀ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਤੇ ਇੱਕ ਤੇ ਬੰਦਾ ਆਪਣਾ ਹੱਕ ਲੈਣ ਲਈ ਤਨਖਾਹ ਲਾਉਂਦਾ ਆ, ਮਤਲਬ ਕਿ ਧਰਨਾ ਮੁਜ਼ਾਹਰਾ ਕਰਦੇ ਨੇ, ਤੇ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਣ ਡਈ। ਆਪਾਂ ਇਹ ਚਾਹੁੰਦੇ ਹਾਂ, ਸਾਡੀ ਅਪੀਲ ਕੀਤੀ ਜਾਂਦੀ ਆ ਵੀ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ, ਇਹਨਾਂ ਦੇ ਪੈਸੇ ਨਾ ਕੱਟ ਕੀਤੇ ਜਾਣ ਤੇ ਜੋ ਜਿਹੜੇ ਵਰਕਰ ਦਾ ਹੱਕ ਬਣਦਾ ਉਹਨੂੰ ਦਿੱਤਾ ਜਾਵੇ। ਤੇ ਸਾਰੇ ਪਲਾਂਟ ਦੇ ਰੂਲ ਰੈਗੂਲੇਸ਼ਨ ਸਾਰੇ ਲਈ ਸੇਮ ਹੋਣੇ ਚਾਹੀਦੇ ਨੇ। ਸਾਰੀਆਂ ਕੰਪਨੀਆਂ ਨੂੰ ਸੇਮ ਸਿਸਟਮ ਕਰਨਾ ਚਾਹੀਦਾ ਹੈ ਸਾਰਿਆਂ ਦਾ।
ਕੀ ਲੱਗਦਾ ਜਿਹੜੇ ਅੰਦਰ ਵਰਕਰ ਕੰਮ ਕਰਦੇ ਆ, ਉਹਨਾਂ ਨਾਲ ਵੱਖਰਾ ਵੱਖਰਾ ਵਤੀਰਾ ਕੀਤਾ ਜਾ ਰਿਹਾ?
ਹਾਂਜੀ ਸਰ, ਉਹਨਾਂ ਸਾਰਿਆਂ ਨਾਲ ਵੱਖੋ ਵੱਖਰਾ ਵਤੀਰਾ ਕੀਤਾ ਜਾ ਰਿਹਾ। ਕਿਸੇ ਤੇ ਜ਼ਿਆਦਾ ਵੱਧ ਰਹੇ ਨੇ, ਕਿਸੇ ਤੇ ਘੱਟ ਵੱਧ ਰਹੇ ਨੇ। ਤੇ ਜੋ ਮਤਲਬ ਕਿ ਹੈਲਪਰ ਨੇ, ਉਹਨਾਂ ਨਾਲ ਤੇ ਬਹੁਤ ਜ਼ਿਆਦਾ ਹੀ ਮਤਲਬ ਬਿਲਕੁਲ ਸਹੀ ਵਿਵਹਾਰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਵਰਕਰਸ ਲਈ ਸਾਰਾ ਰੂਲ ਰੈਗੂਲੇਸ਼ਨ, ਸੈਲਰੀ, ਛੁੱਟੀਆਂ, ਬੋਨਸ, ਗ੍ਰੈਜੂਟੀ, ਲੀਵ ਸਭ ਕੁਝ ਪ੍ਰੋਪਰ ਤਰੀਕੇ ਨਾਲ ਬਰਾਬਰ ਕੀਤਾ ਜਾਵੇ।
ਸਰਕਾਰ ਔਰ ਥਰਮਲ ਪਲਾਂਟ ਦੇ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਸਰ ਇਹ ਮੰਗ ਕਰਦੇ ਹਾਂ, ਇੱਕ ਤੇ ਸਰਕਾਰ ਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਇੱਥੇ ਆਪਣੇ ਪੰਜਾਬੀ ਬੰਦੇ ਨੂੰ ਹਾਇਰ ਕੀਤਾ ਜਾਵੇ ਤਾਂ ਕਿ ਅਸੀਂ ਉਹਨਾਂ ਅੱਗੇ ਜਿਹੜੀ ਗੱਲਬਾਤ ਰੱਖ ਸਕੀਏ, ਸਾਡੀ ਸੁਣ ਸਕਣ, ਸਾਡੀ ਸੁਣਵਾਈ ਹੋ ਸਕੇ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਸੂਬਾ ਪ੍ਰਧਾਨ।
ਕੀ ਮਾਮਲਾ ਜਿਹੜਾ ਥਰਮਲ ਪਲਾਂਟ ਦੇ ਬਾਹਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਮਾਮਲਾ ਸਰ ਅੱਜ ਦਾ ਇਹ ਹੈ ਜੀ ਕਿ ਅਸੀਂ ਕੁਝ ਪਿਛਲੇ ਦਿਨਾਂ ਤੋਂ ਸਾਡੇ ਨਿੱਜੀ ਜੋ ਮਸਲੇ ਸੀ, ਉਹਦੇ ਆਧਾਰ ਤੇ ਸਾਡਾ ਜੋ ਸਟ੍ਰਾਈਕ ਕੀਤੀ ਸੀ, ਉਸ ਸਟ੍ਰਾਈਕ ਦੇ ਆਧਾਰ ਤੇ ਸਾਡੇ ਠੇਕੇਦਾਰ ਵੱਲੋਂ 4 ਦਿਨ ਦੀ ਸਾਡੀ ਅਟੈਂਡੈਂਸ ਕੱਟੀ ਜਾ ਰਹੀ ਹੈ ਜੀ। ਤੇ ਇਸ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਨੂੰ ਅੱਗੋਂ ਮਤਲਬ ਸਾਡਾ ਹੱਲ ਤਾਂ ਕੀ ਕਰਨਾ ਸੀ। ਅਸੀਂ ਵਾਰ-ਵਾਰ ਮੰਗ ਪੱਤਰ ਵੀ ਦਿੱਤੇ, ਮਿੰਨਤਾਂ ਵੀ ਚਲੋ ਕੀਤੀਆਂ ਜੀ ਕਿ ਇੱਕ ਚਲੋ ਵਰਕਰ ਦਾ ਐਡਾ ਤਕੜਾ ਨੁਕਸਾਨ ਹੋ ਰਿਹਾ ਸਰ, ਇੱਦਾਂ ਨਾ ਕਰੀਏ। ਪਰ ਅੱਗੋਂ ਜੋ ਡਰਾਇਆ ਤੇ ਧਮਕਾਇਆ ਜਾ ਰਿਹਾ ਕਿ ਅਗਰ ਜੇ ਤੁਸੀਂ ਇਹ ਸੋਚਦੇ ਜੇ ਮਨ ਦੇ ਵਿੱਚ ਕਿ ਜੇ ਪਲਾਂਟ ਤੁਹਾਡੇ ਬਿਨਾਂ ਨਹੀਂ ਚੱਲਦਾ ਤਾਂ ਪਲਾਂਟ ਜਿਹੜਾ ਤੁਹਾਡੇ ਬਿਨਾਂ ਵੀ ਚੱਲ ਜੂਗਾ ਜੀ।
ਕਿਹੜੀਆਂ ਮੰਗਾਂ ਤੁਹਾਡਿਆਂ ਤੇ ਕਿਹਨਾਂ ਵੱਲੋਂ ਧਮਕਾਇਆ ਜਾ ਰਿਹਾ?
ਮੰਗਾਂ ਸਰ ਸਾਡੀਆਂ ਛੋਟੇ-ਛੋਟੇ ਮਸਲੇ ਆ ਜੀ। ਇੱਕ ਤਾਂ ਸਰ ਸਾਡਾ ਜੀ ਜੋ ਸੇਫਟੀ ਰਿਲੇਟਡ ਇਸ਼ੂ ਆ, ਸੈਲਰੀ ਆ, ਇੰਕਰੀਮੈਂਟ, ਗ੍ਰੈਜੂਏਟ ਬੋਨਸ, ਇਹਨਾਂ ਦੇ ਛੋਟੇ-ਛੋਟੇ ਮਸਲਿਆਂ ਦੇ ਆਧਾਰ ਤੇ ਅਸੀਂ ਜੋ ਪਲਾਂਟ ਹੈੱਡ ਸਾਹਿਬ ਨਾਲ ਗੱਲ ਕੀਤੀ ਆ ਕਿ ਸਰ ਇਹ ਸਾਨੂੰ ਜਿਹੜੇ ਦਵਾਏ ਜਾਣ, ਜੋ ਵਰਕਰਾਂ ਦੇ ਬਣਦੇ ਹੱਕ ਆ, ਉਹ ਪੂਰੇ ਦਿੱਤੇ ਜਾਣ।
ਕੀ ਨਾਮ ਪਲਾਂਟ ਹੈੱਡ ਦਾ?
ਗੋ ਸਾਹਿਬ।
ਕੀ ਮੰਗ ਕੀ ਕਰਦੇ ਜੀ?
ਮੰਗ ਸਰ ਸਾਡੀ ਇਹੀ ਆ, ਪਹਿਲਾਂ ਤਾਂ ਸਰਕਾਰ ਵੱਲੋਂ ਹੀ ਚਲੋ ਪਿੱਠ ਥਾਪੜਦੇ ਹਾਂ ਜੀ, ਸਰਕਾਰ ਨੇ ਸਾਡਾ ਜਿਹੜਾ ਪ੍ਰਾਈਵੇਟ ਅਦਾਰਾ ਸੀ ਇਹਨੂੰ ਸਰਕਾਰ ਦੇ ਅੰਦਰ ਲਿਆਂਦਾ, ਪਰ ਉਹ ਸਰਕਾਰ ਨੇ ਵੀ ਇੱਕ ਟਾਵਾਂ ਟੋਨ ਵਾਲੀ ਨੀਤੀ ਜੋ ਕੀਤੀ ਹੋਈ ਆ ਕਿ ਨਾ ਤਾਂ ਇੱਥੋਂ ਦਾ ਕੋਈ ਸਰਕਾਰੀ ਮੈਨੇਜਮੈਂਟ ਦਾ ਅਧਿਕਾਰੀ ਪਹੁੰਚਿਆ ਤੇ ਨਾ ਹੀ ਕੋਈ ਸਰਕਾਰ ਨੇ ਆਪਣਾ ਅਜੇ ਤੱਕ ਨੁਮਾਇੰਦਾ ਇੱਥੇ ਲਾਇਆ ਜੀ। ਜਦੋਂ ਅਸੀਂ ਇੱਥੋਂ ਦੀ ਜੀਵੀਕੇ ਦੀ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ ਤਾਂ ਉਹ ਇਹੀ ਕਹਿੰਦੇ ਵਾਰ-ਵਾਰ ਕਿ ਤੁਸੀਂ ਉੱਪਰ ਗੱਲ ਕਰੋ, ਉੱਪਰ ਗੱਲ ਕਰੋ, ਜਦ ਕਿ ਪਲਾਂਟ ਹੈੱਡ ਤਾਂ ਤੁਸੀਂ ਹੋ ਜੀ। ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ ਹੋਵੇ, ਅਸੀਂ ਉਸ ਨਾਲ ਗੱਲ ਕਰੀਏ। ਔਰ ਜਾਏ ਅਸੀਂ ਕਹਿੰਦੇ ਹਾਂ ਵੀ ਤੁਸੀਂ ਠੇਕੇਦਾਰਾਂ ਦੇ ਵਿਰੁੱਧ ਐਕਸ਼ਨ ਕਿਉਂ ਨਹੀਂ ਲੈ ਰਹੇ, ਉਹ ਕਹਿੰਦੇ ਮੇਰੇ ਹੱਥ 'ਚ ਪਾਵਰ ਨਹੀਂ ਹੈ ਜੀ।
ਦੇਖਿਆ ਜਾਵੇ ਤੁਸੀਂ ਅੰਦਰ ਧਰਨਾ ਲਗਾ ਕੇ ਬੈਠੇ ਹੋ ਤਾਂ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ।
ਜੀ ਸਰ, ਉਹ ਵੀ ਤੁਹਾਡੇ ਸਾਹਮਣੇ ਅਸੀਂ ਆਏ ਹਾਂ ਤਾਂ ਮੀਡੀਆ ਨੂੰ ਵੀ ਕਹਿ ਰਿਹਾ ਕਿ ਨਹੀਂ, ਅੰਦਰ ਨਹੀਂ ਜਾਣ ਦੀ ਕੋਈ ਅਥੋਰਾਈਜ਼ ਨਹੀਂ ਹੈ ਜੀ।
ਕੀ ਲੱਗਦਾ ਹੈ?
ਲੱਗਦਾ ਸਰ ਇਹੀ ਹੈ ਕਿ ਕੋਈ ਮਿਲੀ ਭੁਗਤ ਹੈ ਜੀ। ਜੇ ਕੋਈ ਵਰਕਰ ਆਪਣੇ ਹੱਕਾਂ ਲਈ ਬੋਲਦਾ ਵਾ, ਉਹਨੂੰ ਇੱਕ ਯੂਨੀਅਨ ਦਾ ਮੁੱਦਾ ਬਣਾ ਕੇ ਗੱਲ ਕੀਤੀ ਜਾਂਦੀ ਆ ਕਿ ਇਹ ਯੂਨੀਅਨ 'ਚ ਕਿਉਂ ਜਾ ਰਿਹਾ। ਫਿਰ ਉਹ ਵਰਕਰ ਤੇ ਦਬਾਅ ਪਾਇਆ ਜਾਂਦਾ, ਪ੍ਰੈਸ਼ਰ ਪਾਇਆ ਜਾਂਦਾ ਕਿ ਤੂੰ ਯੂਨੀਅਨ 'ਚ ਨਹੀਂ ਜਾਏਗਾ, ਯੂਨੀਅਨ ਦੇ ਵਿੱਚ ਨਹੀਂ ਜਾਏਗਾ, ਸਾਨੂੰ ਲਿਖਤੀ ਰੂਪ 'ਚ ਦੇ। ਜੇ ਉਹ ਵਿਚਾਰੇ ਦੀ ਕਿਤੇ ਛੁੱਟੀ ਲੈਣੀ ਆ ਤਾਂ ਵੀ ਉਹਨੂੰ ਕੀਤਾ ਜਾਂਦਾ, ਤੂੰ ਯੂਨੀਅਨ 'ਚੋਂ ਬਾਹਰ ਆ, ਫਿਰ ਤੈਨੂੰ ਛੁੱਟੀ ਦੇਵਾਂਗੇ। ਜੇ ਕਿਤੇ ਇੰਕਰੀਮੈਂਟ ਜਾਂ ਕੋਈ ਵੀ ਰਿਲੇਟਡ ਗੱਲ ਕਰਦਾ, ਬਾਹਰ ਇਹੀ ਟਾਰਗੇਟ ਕੀਤਾ ਜਾਂਦਾ, ਯੂਨੀਅਨ 'ਚੋਂ ਬਾਹਰ ਆ ਤੇ ਤੇਰਾ ਜਿਹੜਾ ਹੱਲ ਕਰਾਂਗੇ।
ਜਿਹੜਾ ਅੰਦਰ ਧਰਨਾ ਲਗਾਇਆ ਗਿਆ, ਕਿੰਨਾ ਸਮਾਂ ਲੱਗਾ?
ਇਹ ਸਰ ਅਣਮਿੱਥੇ ਸਮੇਂ ਲਈ ਆ। ਇਹ ਫਿਲਹਾਲ ਸਿਮਰ ਕੰਪਨੀ ਵੱਲੋਂ, ਸਿਮਰ ਕੰਪਨੀ ਦੇ ਬਰਖਲਾਫ ਲਗਾਇਆ ਗਿਆ ਵਾ ਉਸ ਮੈਨੇਜਮੈਂਟ ਦੇ ਆਧਾਰ ਤੇ ਤੇ ਪਲਾਂਟ ਹੈੱਡ ਦੀ ਜੋ ਮੈਨੇਜਮੈਂਟ ਆ, ਇਹਨਾਂ ਦੇ ਜੋ ਵੀ ਅਗਲਾ ਐਕਸ਼ਨ ਜਾਂ ਨੁਕਸਾਨ ਹੋਏਗਾ, ਇਸ ਦੀ ਸਰਾਸਰ ਜ਼ਿੰਮੇਵਾਰ ਪਲਾਂਟ ਹੈੱਡ ਔਰ ਸਿਮਰ ਕੰਪਨੀ ਦੇ ਜੋ EMPLOYE ਉਹ ਹੋਣਗੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਸਾਡਾ ਜੀ ਪੰਜਾਬ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਕਾਲਾਂ ਦਿੱਤੀਆਂ ਸੀ, ਉਹ ਵੀ 24 ਤਰੀਕ ਨੂੰ ਦਿੜਬਾ ਵਿਖੇ ਸਾਡੀ ਜਿਹੜੀ ਵੱਡੀ ਕਾਨਫਰੰਸ ਹੋਣ ਜਾ ਰਹੀ ਆ ਦਾਣਾ ਮੰਡੀ ਦੇ ਵਿੱਚ, ਉਸ ਦੇ ਆਧਾਰ ਤੇ 20 ਤਰੀਕ ਨੂੰ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਜਾਊਗਾ। ਔਰ ਅਗਲੇ ਐਲਾਨ ਜੋ ਐਕਸ਼ਨ ਆ, ਫਿਰ ਅਸੀਂ ਵੱਡੇ ਰੋਸ ਤੇ ਵੱਡੇ ਕਿਸਾਨ ਸੰਘਰਸ਼ ਕਮੇਟੀ ਨਾਲ ਵੀ ਮਿਲ ਕੇ ਅਗਲੇ ਪ੍ਰੋਗਰਾਮ ਉਲੀਕਾਂਗੇ। ਜੇ ਸਾਡਾ ਫਿਲਹਾਲ ਇਹ ਅੱਜ ਦਾ ਮੁੱਦਾ ਨਾ ਹੱਲ ਹੋਇਆ ਤਾਂ ਅਸੀਂ ਪੂਰੇ ਪਲਾਂਟ ਦੀ ਕਾਲ ਦੇ ਕੇ ਇਸੇ ਗੇਟ ਤੇ ਧਰਨਾ ਲਾ ਕੇ ਇਹਨਾਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ।
ਇਹਦਾ ਜ਼ਿੰਮੇਵਾਰ ਕੌਣ ਹੋਏਗਾ?
ਇਸ ਦੀ ਸਰਾਸਰ ਪਲਾਂਟ ਦੀ ਮੈਨੇਜਮੈਂਟ ਤੇ ਠੇਕੇਦਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
सर जी, मैं पत्रकार बात कर रहा हूँ।
बोलिए।
सर, जैसे कि बाहर ना गेट के बाहर वर्करों ने हड़ताल की हुई है, उस संबंध में आपसे बात करनी है।
पत्रकार, आप पत्रकार है ना, पत्रकार से हम लोग जीवीके पीजीएसएल का कोई बाइट देने का ऑथराइजेशन नहीं है। आपको जो भी बात करना है, पीएसपीसीएल से बात करना है।
सर, आप पर ऑब्जेक्शन लगा रहे हैं कि जो जीएम घोष है, हमारी मांगे नहीं मान रहे।
जो भी है, हम आपसे कुछ नहीं बोलेंगे।
तो सर
जो भी आपको कहना है, पूछना है, पीएसपीसीएल से पूछिए। अभी ये प्लांट टेक ओवर किया पीएसपीसीएल ने, तो जो भी बोलने का अधिकार है पीएसपीसीएल का है।
नहीं।
हमारा जीवीके का है नहीं।
सर, बात तो ऐसे है, आप जीएम हो।
बात नहीं करेंगे ना।
तो आपका पक्ख पाना था, क्या कर रहे हैं, क्या क्या कहना है आपका?
ना, आपके साथ हम बात नहीं कर सकते।
आपको मीडिया से बात करने से अलाउड नहीं है?